ਲਓ ਬਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਦੋਸਤੋ? ਜਾਨਵਰ ਸਾਰੇ ਭਰਾਵਾਂ ਦੇ ਠੀਕ ਹੈ ਜੀ? ਲਓ ਜੀ ਬਾਈ ਜੀ, ਅੱਜ ਦੂਜੇ ਦੋਵੇਂ ਕਬੂਤਰ ਤੇ ਕਬੂਤਰੀ ਵੀ ਛੱਡਤੇ ਆ ਬਾਈ। ਤੇ ਆ ਜਾਂਦਾ ਕਬੂਤਰ। ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਦੋਸਤੋ? ਤੇ ਆਪਾਂ ਜੀ ਲੱਗੇ ਆ vlog ਦੀ ਸਟਾਰਟਿੰਗ ਕਰਨ ਤੇ ਅੱਜ ਆਪਾਂ ਛੇ ਕਬੂਤਰ ਛੱਡੇ ਆਪਣੇ, ਆ ਜਾਂਦੇ ਆ ਜੀ। ਲਓ ਜੀ ਬਾਈ ਜੀ, ਆਪਾਂ ਖੇਤ ਘੜੀ ਜਾਂਦੇ ਸੀ ਖਾਲੇ, ਹੁਣ ਆਏ ਆ ਕਿਉਂਕਿ ਨਵੇਂ ਕਬੂਤਰ ਛੱਡੇ ਆ ਵਿੱਚੋਂ। ਇੱਕ ਤਾਂ ਹੋ ਜਾਂਦਾ ਕਬੂਤਰ ਤੇ ਕਬੂਤਰੀ ਬਹਿੰਦੀ ਫਿਰਦੀ ਆ, ਕਬੂਤਰੀ ਵੱਲ ਲਾ ਕੇ ਲਿਆਉਣੇ ਆ, ਆਪਣੀ ਤਾਂ ਬਹੀ ਗਈ ਹੋਊਗੀ। ਤੇ ਇਹ ਬਾਜੀ ਛੱਡੇ ਜਿਹੜੇ ਮੜ੍ਹਾਕ ਬਾਈ ਇਹ ਅੱਜ ਛੱਡੇ ਆ। ਤੇ ਘਰੇ ਮੈਂ ਕਿਹਾ ਨਾਲੇ ਗੇੜਾ ਮਾਰਿਆ ਉਸ ਨਾਲ ਚੱਲ ਰੋਟੀ ਖਾ ਆਵਾਂਗੇ। ਲਓ ਜੀ ਬਾਈ, ਬਹਿ ਗਈ ਆ, ਤੇ ਇਹਨੂੰ ਲਿਆਈਏ ਲਾਹ ਕੇ। ਲਓ ਜੀ ਬਾਈ, ਜਿਹੜੇ ਕੱਲ੍ਹ ਨੂੰ ਗੇੜਿਆਂ ਵਾਲੇ ਆ, ਟੂਸਿਆਂ ਵਾਲਾ ਤੇ ਬਗਲ ਝਾਲਰ ਵਾਲਾ, ਉਹਨਾਂ ਨੂੰ ਬਦਾਮ ਦੇ ਤੇ ਆ। ਆ ਜਿਹੜੇ ਉੱਡ ਕੇ ਆਏ, ਇਹਨਾਂ ਨੂੰ ਰਹਿੰਦੇ ਆ ਪਾਣੀ ਪੂਣੀ ਰੱਜਵਾਂ ਪਿਆ ਤਾ ਇਹਨਾਂ ਨੂੰ, ਤੇ ਹੁਣ ਪਾਣੀ ਖਿੱਚਣਗੇ, ਇਹਨਾਂ ਨੂੰ ਫੇਰ ਪਾਉਣੇ ਆ ਬਦਾਮ। ਤੇ ਬੋਹੜ ਨੂੰ ਮੈਂ ਖਾਲਾ ਕਢਾ ਕੇ ਆਇਆ ਸੀਗਾ ਤੇ ਉਹਨੂੰ ਵੀ ਲਿਆਉਣੇ ਆ, ਇੱਕ ਵਜੇ ਬੁਲਾ ਲਿਆਵਾਂਗੇ। ਲਓ ਜੀ ਬਾਈ ਜੀ, ਇਹਨਾਂ 'ਚ ਦੋ ਕਬੂਤਰ ਰਹਿ ਗਏ ਬਦਾਮ ਦੇਣ ਵਾਲੇ, ਇੱਕ ਥੱਲੜਲਾ ਤੇ ਇੱਕ ਚੀਨੀ ਕਬੂਤਰੀ। ਇਹਨਾਂ ਨੂੰ ਪਾ ਤੇ ਆ ਬਦਾਮ ਤੇ ਇਹਨਾਂ ਨੂੰ ਪਾਣੀ ਪੂਣੀ ਰੱਖਤਾ ਪ੍ਰੋਪਰ। ਹੁਣ ਦਾਣਾ ਪਾਣੀ ਪਾ ਕੇ ਕਬੂਤਰਾਂ ਨੂੰ ਤੇ ਫਿਰ ਉਹ ਤੋਂ ਬਾਅਦ ਚੱਲਦੇ ਆ ਖੇਤ, ਨਾਲੇ ਜਵਾਰ ਬੀਜਣੀ ਆ, ਜਵਾਰ ਬੀਜ ਗਏ ਅੱਜ। ਲਓ ਜੀ ਬਾਈ, ਸ਼ਕਰਗੰਜੀ ਦੀਆਂ ਵੱਲਾਂ ਤੇ ਹੁਣ ਮਿੱਟੀ ਪਾਉਣ ਵਾਲੀ ਆ, ਉੱਥੇ ਪਈ ਆ ਘਰੇ ਪੌਣ ਜੀ, ਉਹ ਚੱਕ ਕੇ ਪਾਵਾਂਗੇ, ਸਾਰੀਆਂ ਢੱਕ ਦਿਆਂਗੇ ਤੇ ਮਾੜੀਆਂ ਮੋਟੀ ਨੰਗੀਆਂ ਛੱਡ ਦਿਆਂਗੇ, ਉੱਤੋਂ ਤੂੰਗਾਂ ਜਿਹੀਆਂ, ਬਾਕੀ ਸਾਰੀਆਂ ਢੱਕ ਦਿਆਂਗੇ। ਕੱਲ੍ਹ ਨੂੰ ਇਹੀ ਕੰਮ ਕਰਨਾ। ਉਹ ਕੀ ਕਰਦਾ ਫਿਰਦਾ, ਉਹ ਆ ਗਿਆ ਤੇ ਪਿੰਡੀਆਂ ਪੁੰਡੀਆਂ ਹੀ ਉੱਗ ਕੱਲ੍ਹ ਨੂੰ ਪਾਣੀ ਭਰ ਦਿਆਂਗੇ, ਪਰਾਂ ਵੀ ਸਬਜ਼ੀ ਸੁਬਜ਼ੀ ਲਾਉਣੀ ਆ। ਤੇ ਹੁਣ ਆਪਾਂ ਲੱਗਦੇ ਹਾਂ ਖਾਲਾ ਸਵਾਰਨ, ਉੱਧਰ ਸਵਾਰਿਆ ਸੀਗੇ ਤੇ ਨਾਲ ਜਵਾਰ ਤੇ ਸਪਰੇਅ ਮਾਰ ਦਿਆਂਗੇ ਹੱਥ ਨੇ। ਲਓ ਜੀ, ਉੱਧਰ ਕੰਮ ਨਿਬੇੜ ਆਂਦਾ ਸੀ ਤੇ ਇੱਧਰ ਲੱਗ ਪਏ ਆ, ਵੱਟਾਂ ਵੁੱਟਾਂ ਘੜੀਆਂ ਵਾਂ ਖਾਲਾਂ ਤੇ ਲੱਗ ਪਏ ਆ। ਉੱਧਰ ਨਿਬੇੜ ਆਂਦਾ ਕੰਮ, ਕੱਲ੍ਹ ਨੂੰ ਵੇਖਾਂਗੇ ਜੇ ਇੱਧਰ ਸਤਨਾਮ ਦੇ ਪਾਣੀ ਦਾ ਨਿਬੜ ਗਿਆ ਤਾਂ ਫਿਰ ਕੱਲ੍ਹ ਨੂੰ ਮੋਟਰ ਉੱਧਰ ਛੱਡ ਦਿਆਂਗੇ। ਤੇ ਇਹਦੇ ਮੈਨੂੰ ਲੱਗਦਾ ਲੱਗ ਹੀ ਗਿਆ, ਉੱਧਰ ਛੱਡੀ ਬੈਠਾ, ਲਾਈਟ ਵੀ ਚੱਲੀ ਜਾਂਦੀ ਆ। ਤੇ ਹੁਣ ਚੱਲ ਉਹ ਰਹਿ ਗਿਆ ਟੋਟਾ ਲੰਮਾ ਤੇ ਉਹਦੇ ਤੇ ਲੱਗਦੇ ਆ। ਤੇ ਬੋਹੜ ਯਾਰ ਮੇਰਾ ਆ ਬੈਠਾ ਹੋਈ ਜਾਂਦਾ ਤਿਆਰ। ਲਓ ਜੀ, ਆ ਵੇਖ ਲਓ, ਇੰਨੇ ਬਾਹਰ ਬਾਹਰ ਆ ਘਰ ਆਪਣਾ, ਉਹ ਉੱਥੇ ਆਪਣੀਆਂ ਛਤਰੀਆਂ ਲੱਗੀਆਂ ਹੁੰਦੀਆਂ। ਤੇ ਆਹ ਵੇਖ ਲਓ ਇੱਧਰ ਸਾਰੇ ਆਹ ਘਰ ਜੇ ਆ ਗਏ, ਆਹ ਵਾਟਰ ਬਾਕਸ ਆ ਗਿਆ, ਇੱਥੇ ਉੱਡਦੇ ਆਪਣੇ ਕਬੂਤਰ। ਲਾ ਲਓ ਹਿਸਾਬ ਕਿਤਾਬ, ਹਜੇ ਤੀਕਰ ਤਾਂ ਮਾਲਕ ਦੀ ਮਿਹਰ ਆ, ਹਜੇ ਤੀਕਰ ਤਾਂ ਕੋਈ ਕਿਸੇ ਪਾਸੇ ਗਿਆ ਨਹੀਂ, ਭੱਜਿਆ ਭੁੱਜਿਆ ਨਹੀਂ ਗਾ। ਬਾਕੀ ਜੋ ਮਾਲਕ ਨੂੰ ਮਨਜ਼ੂਰ। ਤੇ ਖਾਲਿਆਂ ਤੇ ਬਈ ਦਿੱਤਾ ਜ਼ੋਰ, ਵੱਟਾਂ ਵੁੱਟਾਂ ਘੜੀਆਂ ਪਈਆਂ। ਅੱਜ ਇਹ ਵੀ ਨਿਬੜ ਜੂਗਾ, ਉੱਤੋਂ ਬੱਦਲਵਾਈ ਹੁੰਦੀ ਫਿਰਦੀ ਹੈ, ਜਵਾਰ ਬੀਜਣੀ ਆ ਤੇ ਬੀ ਪਿਆ ਭਿਉਂਤਾ।
ਬੀ ਭਿਉਂਤਾ ਪਿਆ ਤੇ ਇੱਧਰ ਫਿਰ ਵੇਖਾਂ ਟੰਗ ਟੁੰਗਾ ਦੀ ਵਿਉਂਤ ਬੰਦੀ ਕੀ ਬਣਦੀ ਆ। ਲਓ ਬਈ ਮਿੱਤਰੋ, ਹਨੇਰੀ ਆ ਗਈ ਆ, ਵੇਖੋ ਇਹਦਾ ਨੇਰ ਗਿਆ ਆ। ਇਧਰੋਂ ਮੈਂ ਤਾਂ ਕਿਹਾ ਬੱਦਲ ਬਣਿਆ ਆਉਂਦਾ ਕਿਤੇ, ਤੇ ਹਨੇਰੀ ਗਈ ਆ ਬਈ। ਹਨੇਰੀ ਹੈ ਵੀ ਬਹੁਤ ਤਕੜੀ। ਮੈਂ ਤੇ ਬੋਹੜ ਲੱਗੇ ਪਈ ਖਾਲੇ ਤੇ ਰਾਮ ਰੀਨ ਛੱਡੀ ਜਾਂਦੇ ਸੀਗੇ ਤੇ ਪਰ ਰੱਬ ਨੇ ਨੇਰ ਛੱਡਤਾ, ਨੇਰ ਬਹੁਤ ਜ਼ਿਆਦੇ ਆ। ਤੇ ਜੇ ਕਿਸੇ ਦੇ ਕਬੂਤਰ ਭੈਣ ਭਰਾ ਦੇ ਫਿਰਦੇ ਹੋਣਗੇ ਤਾਂ, ਕਿਉਂਕਿ ਮੌਸਮ ਅੱਜ ਉਹ ਜਿਹਾ ਸੀ, ਆਪਾਂ ਤਾਂ ਨਵੇਂ ਸਾਰੇ ਭਾਲੇ ਹੀ ਟਾਈਮ ਨਾਲ ਹੀ, ਪਰ ਜੇ ਕਿਸੇ ਦੇ ਫਿਰਦੇ ਹੋਣਗੇ ਤਾਂ ਫਿਰ ਹਨੇਰੀ ਬਹੁਤ ਜ਼ਿਆਦੇ ਆ। ਤੂੜੀ ਤੇ ਪਾਣੀ ਪਤਾ ਨਹੀਂ ਜੋਤ ਦੇਣ ਛਿੜਕਦਾ ਕਿ ਨਹੀਂ, ਜਿਹੜੀ ਬਾਹਰਲੀ ਪਈ ਆ। ਲਓ ਬਾਈ ਮਿੱਤਰੋ, ਬਦਾਮ ਕੱਢ ਲਏ ਆ ਤੇ ਬਦਾਮ ਕੱਢ ਕੇ ਤੇ ਹੁਣ ਇਹਨਾਂ 'ਚ ਪਾਣੀ ਪਾ ਕੇ ਰੱਖਦੇ ਆ। ਮਾਤਾ ਪਾਣੀ ਛਿੜਕਣ ਲੱਗੀ ਪਈ ਆ। ਤੇ ਲਓ ਬਾਈ ਮਿੱਤਰੋ, ਜਵਾਰ ਬੀਜਤੀ, ਬੀ ਭਿਉਂਤਾ ਪੀ ਗਿਆ ਸੀਗਾ, ਇਸੇ ਟੈਨਸ਼ਨ ਦੇ ਰਾਮ ਨੂੰ ਸੱਦ ਲਿਆ। ਰਾਮ ਬੀਜਣ ਲੱਗ ਪਿਆ, ਬੋਹੜ ਉੱਠ ਗਿਆ, ਉਹ ਘਾਹ ਜਿਹਾ ਚੁਗਣ। ਬੋਹੜ ਨੂੰ ਮੈਂ ਕਿਹਾ ਤੂੰ ਉਹ ਘਾਹ ਜਿਹਾ ਚੁਗਦੇ ਤੇ ਆ ਇੰਨੀ ਬੀਜਤੀ ਆ ਕਿਰਾਂ, ਮੁੜ ਕੇ ਇਹਦੀ ਦੂਰੀ ਆ ਰੌਣੀ ਕਰਕੇ ਮਗਰੋਂ ਬੀਜਦਿਆਂ ਮਗਰੋਂ ਉਹ ਵੱਢੀ ਜਾਊਗੀ। ਲਓ ਬਈ ਮਿੱਤਰੋ, ਜਵਾਰ ਗਈ ਆ ਬੀਜੀ ਤੇ ਬੋਹੜ ਖਾਲੇ ਦਾ ਕਰੀ ਜਾਂਦਾ, ਖਾਲੇ ਚ ਘਾਹ ਚੁਗੀ ਜਾਂਦਾ, ਹੋ ਫਿਰਦਾ ਇਹ ਹੋ ਫਿਰਦਾ। ਜਵਾਰ ਬੀਜੀ ਗਈ ਆ ਤੇ ਜਰਾਮ ਜਾਂਦਾ ਹੋਵੇ ਜਵਾਰ ਬੀਜ ਕੇ। ਤੇ ਕੱਲ੍ਹ ਨੂੰ ਆਪਣੇ ਬਾਈ ਜੀ ਗੇੜੇ ਆ ਕਬੂਤਰਾਂ ਦੇ ਦੋਵਾਂ ਦੇ, ਤੇ ਕੱਲ੍ਹ ਨੂੰ ਗੇੜਿਆਂ ਨੂੰ ਛੱਡਣੇ ਆ ਕਬੂਤਰ ਤੇ ਕੱਲ੍ਹ ਨੂੰ ਨਾਲੇ ਬਣਾਉਣੀ ਆ ਛੱਤਾਂ ਤੇ ਲਾਉਣ ਨੂੰ ਮਿੱਟੀ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ ਵਲੌਗ ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਬਾਈ ਬੋਹੜ ਨੇ ਨਿਬੇੜਤਾ ਕੰਮ ਉਧਰੋਂ ਤੇ ਜਵਾਰ ਦਾ ਫਿਕਰ ਸੀ ਮੁੱਕ ਗਈ।